ਹਾਂ ਵੀ ਹੋ ਗਈ ਤਿਆਰ?
ਹਾਂ, ਹੋ ਗਈ।
ਚੱਲ ਫਿਰ ਮਾੜਾ ਹਿੰਮਤ ਕਰ, ਫਿਰ ਆਪਾਂ ਜਾਣਾ ਮੇਲੇ ਤੇ, ਬਾਹਲਾ ਟਾਈਮ ਨਾ ਲਾ।
ਤੇ ਮੇਲੇ ਤੇ ਜਾਣਾ ਮੈਨੂੰ ਪਤਾ ਹੀ ਹੈਗਾ, ਮੇਲੇ ਤੇ ਜਾਣਾ ਦੱਸਣ ਆਇਆ ਹੁਣ।
ਇੱਕ ਤਾਂ ਨਾ ਤੂੰ ਬੋਲਿਆ ਘੱਟ ਕਰ, ਤੇ ਲੀੜੇ ਕੱਪੜੇ ਤਾਂ ਪਾ ਲੈਣੀ ਤੂੰ, ਵਧੀਆ ਲੱਗਦੀ ਆ ਪੜ੍ਹੀ ਲਿਖੀ, ਬੋਲਣ ਤੋਂ ਤੇਰਾ ਪਤਾ ਲੱਗ ਜਾਣਾ। ਤੂੰ ਥੋੜਾ ਜਿਹਾ ਘੱਟ ਬੋਲਿਆ ਕਰ ਮਾੜਾ ਜਿਹਾ।
ਕਿਉਂ, ਤੇਰੇ ਨਾਲ ਵਧੀਆ ਬੋਲਦੀ ਆਂਗੀ।
ਉਹ ਪੜਿਆ ਲਿਖਿਆ ਵਾਲਾ ਮਾੜਾ ਜਿਹਾ ਰੱਖਿਆ ਕਰ ਮਾਹੌਲ, ਤੂੰ ਬੋਲਣਾ ਤੂੰ ਸਾਰਾ ਜਲੂਸ ਕੱਢ ਦਿੰਨੀ ਹੈਗੀ।
ਪੜ੍ਹੇ ਲਿਖੇ।
ਚੱਲ ਚੱਲ ਮਾੜੀ ਹੁਣ ਹਿੰਮਤ ਕਰ, ਹੁਣ ਚੱਲੀਏ।
ਪੜ੍ਹੇ ਲਿਖੇ ਹੁੰਦੇ। ਉਹ ਝੋਲਾ ਜਿਹਾ ਤੇ ਚੱਕ ਲੈ।
ਉਹ ਤੋਂ ਕੀ ਕਰਾਏਂਗੀ ਤੂੰ?
ਮੈਂ ਲੰਗਰ ਲੰਗਰ ਇਕੱਠਾ ਕਰਕੇ ਲਿਆਉਂ।
ਉਹ ਤੂੰ ਰਹਿਣ ਦੇ, ਉੱਥੇ ਬੇਇੱਜ਼ਤੀ ਕਰਾ ਦੇਂਗੀ ਪਿੰਡ ਚ, ਇੱਜ਼ਤ ਬਹੁਤ ਆ। ਜੇ ਕਿਸੇ ਨੇ ਵੀਡੀਓ ਬਣਾ ਕੇ ਪਾਤੀ ਨਾ ਆਪਣੀ, ਊਂ ਜਲੂਸ ਨਿਕਲ ਜੂ।
ਐਵੇਂ ਮਾਰੀ ਜਾਨ, ਤੈਨੂੰ ਕੀ ਪਤਾ, ਹੱਥ ਨੇ ਰਾਸ਼ਨ ਲਿਆਉਂਗੀ।
ਉਹ ਤੂੰ ਰਹਿਣ ਦੇ, ਰਹਿਣ ਦੇ, ਝੋਲੇ ਤੋਂ ਕੀ ਕਰਾਉਣਾ, ਤੂੰ ਆ ਜਾ।
ਕਿਸੇ ਨੂੰ ਨੀ ਪਤਾ।
ਨਾਲੇ ਨਾ ਮੇਰੀ ਗੱਲ ਸੁਣ ਲਾ ਲੋ, ਤੂੰ ਬਾਲਾ ਨਾ ਉੱਥੇ ਬੋਲੀ ਨਾ ਐਵੇਂ, ਬੰਦੇ ਦਾ ਪੜ੍ਹੇ ਲਿਖੇ ਦਾ ਪਤਾ ਨਹੀਂ ਲੱਗਦਾਗਾ, ਕੱਪੜੇ ਲੀੜੇ ਤੋਂ ਹੁੰਦਾ। ਆ ਜਾ ਹੁਣ।
ਨਾਲੇ ਮੈਂ ਤੈਨੂੰ ਗੱਲ ਹੋਰ ਦੱਸਦੀ ਆ, ਲਾਲੋ ਲੂਲੋ ਰੱਖਿਆ ਕਰ ਮੈਨੂੰ।
ਉਹ ਇਹ ਤਾਂ ਪਿਆਰ ਦਾ ਨਾਂ ਗਾ, ਪਿਆਰ ਨਾਲ ਕਹਿਣਾ ਤੈਨੂੰ, ਲਾ ਲੋ, ਆ ਜਾ ਕਰ।
ਪਿਆਰ ਦਾ ਨਾ।
ਇੱਧਰ ਕਿੱਧਰ ਤੁਰੀ ਜਾਨੀ ਆ?
ਆ ਦੇਖ ਆਪਣਾ ਬੰਬੂ ਕਾਟ।
ਉਹ ਇਹ ਤੇ ਨਹੀਂ ਜਾਂਦੇ, ਮੋਟਰਸਾਈਕਲ ਲੈ ਮੰਗ ਕੇ, ਮੋਟਰਸਾਈਕਲ ਤੇ ਚੱਲਾਂਗੇ, ਆ ਜਾ।
ਮੋਟਰਸਾਈਕਲ?
ਹੋਰ ਆ ਜਾ ਕਰਾਂ, ਬਹਿ ਜਾ।
ਕਿਵੇਂ ਜੇ ਚੜਨਾ?
ਓਏ ਆਏ ਕਿਵੇਂ ਬੈਠੀ ਹੈਗੀ, ਦੂਜੇ ਲੋਟ ਬੈਠਾ। ਉਹ ਬੈਠਣਾ ਵੀ ਨਹੀਂ ਆਉਂਦਾ ਤੈਨੂੰ ਤਾਂ। ਓਏ ਐ ਨਹੀਂ ਮੇਰਾ ਜਮਾ ਜਲੂਸ ਕੱਢੇਂਗੀ, ਥੱਲੇ ਉਤਰ। ਐ ਇੱਕ ਪਾਸੇ ਲੱਤਾਂ ਕਰਕੇ ਐ ਨਹੀਂ ਪੈਰ ਜਮੀ ਜਲੂਸ ਕੱਢੀ ਜਾਂਦੀ।
ਚੱਲ ਹਵਾ ਦੀ ਨਾ।
ਪੈਰ ਇੰਨਾ ਥੱਲੇ ਵੀ ਨਹੀਂ, ਇਹਦੇ ਤੇ ਧਰ ਲਾ, ਇਹਦੇ ਤੇ।
ਆ ਵੀ ਤਾਂ ਕਹੀ ਜਾਂਦਾ।
ਵਾ ਇਹਦੇ ਤੇ ਧਰ ਲਾ, ਜਮੀ ਜਾਵਾਂ ਸਰੇ ਹੀ ਪਿਆ ਤੇਰਾ ਵੀ।
ਧਰਨੇ ਸੀ।
ਹੱਥ ਡਿੱਗ ਡਿੱਗ ਪਏ।
ਤੋਰ ਲਾ ਸਿੱਧਾ।
ਤੂੰ ਤਾਂ ਸਾਈਕਲ ਦੇ ਡੰਡੇ ਵਾਲੀ ਆ ਤੂੰ, ਕਿਹੜੇ ਬੰਬੂ ਕਰ।
ਨੂੰ ਕਿਹੜਾ ਤੈਨੂੰ ਆਉਂਦਾ।
ਆਸਣ ਫਿਰ ਆਪਾਂ ਦਿੰਦੇ ਨਹੀਂ, ਤੁਹਾਨੂੰ ਪਤਾ ਸਰੋਤੇ ਔਰ ਆਫਰ ਦੇ। ਸੋ ਬਹੁਤ ਵਧੀਆ ਪ੍ਰੇਮ ਨਾਲ ਬੈਠ ਕੇ ਢੰਗ ਨਾਲ ਸੁਣਨਾ ਹੈ। ਰਾਪਰ ਸਰੋਤਾ ਨਗਰ ਹੈ ਜਿਹੜਾ ਕਵੀ। ਹਾਂ, ਸੋ ਬੇਨਤੀ ਹੈ ਵੀ ਥੋੜ੍ਹੇ ਜਿਹੇ ਨੇੜੇ ਆਓ, ਸਰੋਤਿਆਂ ਨੂੰ ਪਤਾ ਲੱਗੇ ਤੇ ਇਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ ਕੋਈ ਬਹਿ ਜਾਓ, ਬੈਠ ਕੇ ਬੜੇ ਆਰਾਮ ਨਾਲ। ਹੁਣ ਤੁਹਾਡੇ ਕੋਲੇ ਚੰਦ ਮਿੰਟਾਂ ਲਈ ਆਪਣੇ ਸੁਖਦੇਵ ਰਾਮ ਪੰਡਿਤ, ਆਓ ਜੀ ਪੰਡਿਤ ਜੀ ਆਇਓ।
ਐਵੇਂ ਹੀ ਲਾ ਦੇ ਕੁਛ। ਖਾਂਦੇ ਬਸ। ਆ ਦੱਸਿਓ ਕਿੰਨੇ ਦੀ ਹੈ ਦੀਦੀ? ਤੇ ਆ ਟੌਪਸ ਇਹ ਦੱਸ ਦੇ। ਤੇ ਗਾਨੀਆਂ ਬਾਲਾ ਨੀ ਮਹਿੰਗਾ ਲਾਈ ਜਾਂਦੀ।
ਉਹ ਤੂੰ ਲੈ ਲਾ ਤੇ ਤੈਂ ਦੱਸ ਕੀ ਫੁੱਕੀ ਸੀ। ਆ ਲਓ ਜੀ। ਬਸ ਠੀਕ ਹੈ, ਠੀਕ ਹੈ ਜੀ, ਇਹਨੇ ਤਾਂ ਹੁਣ ਇਹਨਾਂ ਨਾਲ ਧੱਕਾ ਕਰੋ ਜੀ। ਬਸ ਠੀਕ ਹੈ ਜੀ, ਇੰਨਾ ਸਮਾਨ ਲੈ ਲਿਆ। ਚਲੋ ਜੀ ਫਿਰ, ਚਲੋ ਫਿਰ।
ਹਾਂ, ਫਿਰ ਤਾਂ ਪਾ।
ਪਾਣੀ ਪੀਣਾ? ਚੱਲ ਪੀਨੇ ਆਗੇ। ਉੱਤਰ ਫਿਰ। ਮੇਲੇ 'ਚ ਇੰਨਾ ਸਮਾਨ ਸੀ, ਰੱਜੀ ਨਹੀਂ ਅਜੇ ਤੈਨੂੰ ਤੇ ਹਾਈ ਬੈਠੀ ਆ ਲੱਪੀ ਲਾ ਕੁੱਟ ਹੁਣ। ਨਾਲੇ ਤੈਨੂੰ ਕਿਹਾ ਸੀ ਘੱਟ ਖਾ ਲੈਂਦੀ ਪਕੌੜੇ, ਹੁਣ ਤੇ ਲੱਗਦੀ ਹੈਗੀ। ਉਹ ਤਾਂ ਹਟੀ ਨਹੀਂ ਖਾਣੋਂ ਪਕੌੜੇ।
ਤੂੰ ਪੀ ਲੈ ਤੇ ਪੀ ਲਾ।
ਬਸ ਮੈਂ ਤਾਂ ਚੱਲ ਬਹਿ ਕਰ ਹੁਣ ਮਹੀਨਾ ਲਾ
ਮੈਂ ਕਿੱਧਰ ਜਾਊਂਗੀ? ਮੈਂ ਤਾਂ ਕਿਸੇ ਨੂੰ ਜਾਣਦੀ ਵੀ ਨਹੀਂ।
有人，
ਹਾਏ, ਕੱਲੀ।
ਹੱਥ ਪਾ ਕੇ ਬੈਠੀ ਰਹੀ ਤੇ ਤੂੰ ਦੇਖ ਸਹੀ, ਮੈਂ ਮਿੰਟਾਂ ਚ ਲਾ ਦੂੰ ਇਹਨੂੰ ਹੁਣ। ਇਹ ਚੀਜ਼ਾਂ ਤੇਰੇ ਕੋਲੇ ਹੈਗੀਆਂ ਨਾ, ਇਹ ਤੂੰ ਸਾਂਭ ਕੇ ਰੱਖੀ, ਆਪਾਂ ਚਾਰ ਪੰਜ ਦਿਨ ਖਾਵਾਂਗੇ। ਊਂ ਨਾ ਕਿਤੇ ਗਵਾਂਢ ਚ ਵੰਡਦੀ, ਚੱਕ ਚੱਕ ਕੇ ਲੋਕਾਂ ਨੂੰ ਫੜਾਈ ਜੰਨੀ ਆ।
有人，
ਹਾਏ, ਮੈਂ ਕਿਸੇ ਨੂੰ ਜਾਣਦੀ ਵੀ ਨਹੀਂ, ਮੈਂ ਕਿੱਧਰ ਜਾਵਾਂ? ਇੰਨਾ ਸਮਾਨ ਲੈ ਕੇ ਆਈ ਸੀ ਵੀ ਦੋਨੇ ਸ਼ਾਮ ਨੂੰ ਖਾਵਾਂਗੇ। ਮਰ ਜਾਣੇ ਨੂੰ ਇੰਨਾ ਵੀ ਨਹੀਂ ਪਤਾ ਲੱਗਿਆ ਵੀ ਮੇਰੇ ਪਿੱਛੇ ਹੈਗਾ ਕਿ ਕੋਈ ਨਾ। ਹੁਣ ਕੀ ਕਰਾਂ? ਚੱਲ ਇੱਥੇ ਬਹਿ ਕੇ ਆ ਜਾਂ ਜਲੇਬੀਆਂ ਜਲੂਬੀਆਂ ਖਾ ਸਮਾਨ ਖਾ। ਇਹ ਵੀ ਨਹੀਂ ਚੰਗਾ ਲੱਗਦਾ ਹੁਣ ਤਾਂ। ਅਜੇ ਤਾਂ ਮੈਨੂੰ ਕਹਿੰਦਾ ਤੇਰੇ ਨਾਲ ਲਾਡ ਲੋ, ਲਾਡ ਨਾ ਰੱਖਿਆ।
有人，
ਆਏਂ ਲਾਡ ਹੁੰਦੇ ਆ ਦੇਖ। ਐਂ ਵੀ ਨਹੀਂ ਪਤਾ ਵੀ ਮੇਰੇ ਘਰ ਵਾਲੀ ਬੈਠ ਗਈ ਕਿ ਨਾ ਪਿੱਛੇ। ਹੁਣ ਕਿਵੇਂ ਭਾਲੂ ਮੈਨੂੰ?
有人。
ਓਏ ਬੋਲ ਤਾਂ ਪੈ, ਐਡਾ ਕਾਹਦਾ ਗੁੱਸਾ ਮੇਰੇ ਨਾਲ? ਉਹ ਕਿੱਧਰ ਗਈ ਏ? ਮੈਂ ਐਂ ਦੀ ਯਾਰ, ਉਹ ਲਾਲੋ ਕਿੱਥੇ ਆ?
ਲਾ ਲਓ। ਓ ਬਾਈ, ਲਾਲੋ ਤਾਂ ਨਹੀਂ ਦੇਖੀ ਇੱਧਰ? ਕਿੱਧਰ ਰਹਿ ਗਈ ਯਾਰ? ਉਹ ਇਹਦੇ ਕੈਮਰੇ ਕੂਮਰੇ 'ਚ ਲੱਗਿਆ ਯਾਰ, ਇਹਨੂੰ ਮੈਂ ਪੁੱਛਾਂ, ਦੁਕਾਨ ਵਾਲ ਨੂੰ ਪੁੱਛਦਾ। ਕਿਵੇਂ ਮਕੈਨਿਕ ਸਾਹਿਬ?
ਠੀਕ ਹੈ ਜੀ।
ਉਹ ਯਾਰ, ਮੈਂ ਤੇਰੇ ਕੋਲ ਕੰਮ ਆਇਆ ਸੀ ਇੱਕ।
ਦੱਸੋ।
ਇੱਕ ਨਾ ਤੇਰੇ ਕੈਮਰੇ ਕੂਮਰੇ 'ਚ ਲੱਗਿਆ ਯਾਰ, ਮੇਰੇ ਘਰ ਵਾਲੀ ਗਮਾਚ ਗਈ ਲਾ ਲਓ।
ਲੱਗੇ ਜੀ, ਆਪਣੇ ਵੀ ਲੱਗੇ, ਗੁਆਂਢ 'ਚ ਵੀ ਲੱਗੇ।
ਮੜੇ ਯਾਰ, ਦੇਖ ਕੇ ਦੇਖਣਾ ਯਾਰ, ਕਿਤੇ ਦੇਖੀ ਨਹੀਂ ਤੈਂ?
ਤੂੰ ਤਾਂ ਰੋਜ਼ ਗਵਾ ਲੈਣਾ ਯਾਰ, ਅਸੀਂ ਕਿੱਥੋਂ ਭਾਲੀਏ? ਤੂੰ ਤਾਂ ਆਈ ਇਹ ਲੋੜ ਦਾ ਹੈ।
ਦੇਖ ਲੈ ਯਾਰ, ਜਿੰਨਾ ਚ ਕਿਤੇ ਦਿਖਦਾ, ਮੈਂ ਤਾਂ ਨਾ ਤੜਕੇ ਦਾ ਭਾਲ ਭਾਲ ਕੇ ਪਰੇਸ਼ਾਨ ਹੋ ਗਿਆ ਯਾਰ।
ਉਹੀ
ਮੈਂ ਤੇਰੇ ਕੋਲ ਤਾਂ ਹੀ ਆਇਆ ਸੀ, ਮੈਂ ਕਿਹਾ ਯਾਰ ਤੇਰੇ ਕੈਮਰੇ ਕੂਮਰੇ 'ਚ ਲੱਗਿਆ ਕੀ ਆ, ਤੂੰ ਇਹਦੇ ਵਿੱਚ ਕਿਤੇ ਆ ਜੇ ਮਾੜੀ ਮੋਟੀ।
ਨਾ ਜੀ, ਕਿੱਥੋਂ ਭਾਲੀਏ? ਤੁਸੀਂ ਤਾਂ ਰੋਜ਼ ਗਵਾਉਂਦੇ ਰਹਿੰਦੇ ਹੋ।
ਹੋਰ ਦੇਖਾਂ ਫਿਰ ਕਿਤੇ ਜਾ ਕੇ।
ਹੋਰ ਅੱਗੇ ਦੇਖ ਲਓ ਜੀ।
ਕਿੱਧਰ ਰਹਿ ਗਈ ਯਾਰ? ਅੱਜ ਬੜੇ ਪਰੇਸ਼ਾਨ ਕਰਿਆ। ਖੜੀ ਮੇਰੇ ਨਾਲ ਹੈਗੀ ਆ ਮੋਟਰਸਾਈਕਲ ਤੇ, ਮੁੜ ਕੇ ਪਤਾ ਨਹੀਂ ਕਿੱਥੇ ਰਹਿ ਗਈ। ਨਾਲੇ ਉਹਨੂੰ ਕਿਹਾ, ਐਡੀ ਸੁੰਨੀ ਜਨਾਨੀ ਹੈਗੀ ਵੀ ਹੱਥ ਹੁੱਥ ਪਾ ਕੇ ਬਹਿ ਜਾ ਕਰ। ਉਹ ਕਿਵੇਂ ਆ ਮੁੰਡਿਓ?
ਵਧੀਆ ਬਈ, ਵਧੀਆ।
ਉਹ ਯਾਰ, ਲਾਲੋ ਤਾਂ ਨਹੀਂ ਦੇਖੀ?
ਵੀਹ ਵਾਰ ਦੇਖੀ ਆ।
ਉਹ ਐ ਨੀ ਯਾਰ, ਹੁਣ ਤਾਂ ਨਹੀਂ ਦੇਖੀ।
ਹੁਣ ਤਾਂ ਤੂੰ ਇਕੱਲੇ ਹੀ ਲੰਘਿਆ, ਉਸੇ ਵਾਰੀ ਖੜੇ ਸੀ, ਦੋ ਘੰਟੇ ਹੋ ਗਏ ਸਾਨੂੰ।
ਉਹ ਯਾਰ, ਪਤਾ ਨਹੀਂ ਕਿੱਧਰ ਰਹਿ ਗਈ ਯਾਰ।
ਯਾਰ, ਲਾਲੋ ਕੌਣ ਆ ਯਾਰ?
ਲਾਲੋ ਇਹਦੇ ਘਰ ਵਾਲੀ ਆ, ਨਾਂ ਦੇਖ ਰੱਖਿਆ, ਇੰਨੀ ਸੋਹਣੀ ਹੈ।
ਲਿਜਾ ਕੇ ਪਛਤਾਈ ਜਾਂਦਾ, ਕਿੱਥੇ ਲੱਭਾਂ ਹੁਣ ਤੈਨੂੰ? ਲਾਲੋ, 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 ਲਾਲੋ।
ਓਏ, ਆਹ ਕਿਹੜਾ ਤੜਕੇ ਦਾ ਲੱਗਿਆ ਇਹ?
ਲਾਲੋ। ਲਾਲੋ।
ਕਿਹੜਾ ਇਹ? ਇਹਨੇ ਕਿਉਂ ਗੰਦ ਪਾਇਆ ਇੱਥੇ?
ਲਾਲੋ।
ਕੀ ਗੰਦ ਪਾਇਆ ਤੂੰ ਇੱਥੇ ਓਏ?
ਲਾਲੋ, ਲਾਲੋ।
ਉਹ ਕਹਾਂ ਕੀ ਅੰਬ ਲੈਣ ਜਿਹੜਾ ਸਾਲਿਆ ਓਏ? ਲਾਲੋ ਲਾਲੋ ਲਾਈ ਐ ਤੜਕੇ ਦੇ ਨੇ।
ਮੇਰੇ ਤਾਂ ਯਾਰ ਘਰ ਵਾਲੀ ਦਾ ਨਾਂ ਲਾਲੋ ਆ, ਉਹ ਗਮਾਚ ਗਈ, ਮੈਂ ਤਾਂ ਉਹਨੂੰ ਭਾਲਦਾ।
ਤੇ ਪਿੱਪਲ ਦੀ ਲੈਣ ਆ ਗਈ ਉਹ ਤੁਹਾਡੀ ਭੈਣ ਨੂੰ। ਮੈਂ ਆਖਿਆ ਪਤਾ ਨਹੀਂ ਕੀ ਲਾਲੋ ਲਾਲੋ ਕਰੀ ਜਾਂਦਾ। ਉਹ ਤਾਂ ਸਾਲਿਆ ਥੱਲੇ ਸਾਰੀਆਂ ਬੱਕਰੀਆਂ ਡਰਾਤੀਆਂ ਆ ਥੱਲੇ।
ਓਏ ਆਉਣਾ ਯਾਰ, ਹੁਣ ਨਹੀਂ ਆਉਂਦੀ।
ਤੇ ਲੱਕ ਤੋੜ ਨੂੰ ਮਾਰ ਮਾਰ ਡਾਂਗਾ।